ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤਾਂ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਆ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਪਜੋਤ ਔਰ ਉਸਕੇ ਪਾਸ ਜਪਜੋਤ ਤਾਂ ਝੂਟਾ ਲੈ ਕੇ ਆਇਆ, ਲੈ ਮਾਡਰਨ ਬਣਿਆ ਫਿਰਦਾ, ਦੇਖ ਲਓ। ਇਹਨੂੰ ਹੋ ਗਿਆ, ਜਪਜੋਤ ਸਿੰਘ ਬਰਾੜ ਨੂੰ ਹੋ ਗਿਆ ਛੁੱਟੀਆਂ। ਜਪਜੋਤ ਸਿੰਘ ਬਰਾੜ ਪੂਰਾ ਹੈਪੀ ਹੈ। ਐਂਡ ਲਓ ਜੀ, ਆਪਾਂ ਸਵੇਰ ਸਵੇਰ ਹੀ ਲਵਾ ਲਈ ਸੂਈ। ਲਓ ਜੀ, ਆਪਾਂ ਆਪਣਾ ਸਵੇਰ ਸਵੇਰ ਹੀ ਲਵਾ ਲਈ ਹੈ ਸੂਈ। ਤੁਹਾਨੂੰ ਮੈਂ ਤਾਂ ਕੱਲ ਦੇ ਵਲੌਗ 'ਚ ਦੱਸਿਆ ਸੀ, ਮੈਂ ਨਾ ਸਰੀਰ ਮਤਲਬ ਡਿੱਗ ਡਿੱਗ ਜਾ ਕਰਦਾ ਸਮ ਟਾਈਮ। ਤੁਹਾਨੂੰ ਪਤਾ ਆਹ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਨਾ ਮੈਂ ਕਿ ਟਾਈਫਾਇਡ ਵਗੈਰਾ ਹੋ ਜਾਂਦਾ ਹੁੰਦਾ। ਚਲੋ ਟੈਸਟ ਕਰਵਾ ਲੈਣੇ ਆਪਾਂ ਨਾ। ਸੋ ਆਪਾਂ ਸਵੇਰ ਸਵੇਰ ਹੀ ਲਵਾਈ ਹੈ ਸੂਈ, ਹੁਣੇ ਲਵਾਈ ਆ। ਤੇ ਚਲੋ ਜੀ, ਹੁਣ ਆਪਣੀ ਘੰਟੇ ਤੱਕ ਰਿਪੋਰਟ ਆਊਗੀ ਤੇ ਵਲੌਗ ਦੀ ਸਟਾਰਟਿੰਗ ਜ਼ਰੂਰੀ ਸੀ, ਉਹ ਕਰ ਲਈ ਆ। ਤੇ ਵਲੌਗ ਕੰਟੀਨਿਊ, ਕੰਮ ਵਗੈਰਾ ਹੋ ਗਏ ਆਪਣੇ, ਸਮਝ ਲਓ ਤੁਸੀਂ। ਟਿਊਸ਼ਨ ਪੜਾਉਣੀ 9 ਤੋਂ 11, ਟਿਊਸ਼ਨ ਪੜਾਉਣੀ ਆਪਾਂ 9 ਤੋਂ 11। ਲਓ ਜੀ, ਇਹ ਤਾਂ ਪਾਪਾ ਦਾ ਕਹਿਣਾ ਹੀ ਨਹੀਂ ਛੱਡਦਾਗਾ, ਮਗਰ ਮਗਰ ਪਾਪਾ ਦੇ। ਤੇ ਚਲੋ ਜੀ, ਮੈਂ ਹੁਣ ਬਸ 8:30 ਹੋ ਗਿਆ, 9 ਤੋਂ 11 ਟਿਊਸ਼ਨ ਪੜਾਉਂਗੀ ਤੇ ਬਸ ਖੂਨ ਆਪਣਾ ਰੋਕਿਆ ਨੂੰ ਸੁੱਟ ਗਏ। ਤੇ ਲਓ ਜੀ, ਟਾਈਮ ਹੋ ਗਿਆ ਏ 11:20 ਦਾ। ਵਲੌਗ ਸਟਾਰਟ ਕੀਤਾ ਸਵੇਰ ਦਾ। ਤਬੀਅਤ ਬਿਲਕੁਲ ਵੀ ਠੀਕ ਨਹੀਂ ਸੀ। ਜਪਜੋਤ ਸਿੰਘ ਹੋ ਰਿਹਾ, ਇਹ ਆਈ ਸੀ ਹੁਣ। ਆਪਾਂ ਕਰਾਏ ਸੀ ਸਵੇਰ ਮਾਰਨਿੰਗ, ਤੁਹਾਨੂੰ ਪਤਾ ਟੈਸਟ, ਤੇ ਟੈਸਟ ਜਿਹੜੇ ਜੇ ਜਿਵੇਂ ਟਾਈਫਾਇਡ ਵਗੈਰਾ ਹਲਕਾ ਹਲਕਾ ਹਨਾ, ਹਲਕਾ ਫੁਲਕਾ ਸਾਰਾ ਕੁਝ, ਮਤਲਬ ਖੂਨ ਘੱਟ ਆਇਆ ਹੈਗਾ, ਟਾਈਫਾਇਡ ਹਲਕਾ ਫੁਲਕਾ ਜਿਹਾ ਆਇਆ, ਇਦਾਂ ਦੀ ਥੋੜੀ ਮੋਟੀ ਮਤਲਬ ਮਿਸ ਉਹ ਆਏ ਹੈਗੀ ਆ ਰਿਪੋਰਟ 'ਚ। ਤੇ ਹੁਣ ਆਪਾਂ ਲੈ ਕੇ ਆਉਣੀ ਦਵਾਈ। ਇਹ ਆਏ ਸੀ ਹੁਣੇ ਤੇ ਦਵਾਈ ਦਵਾ ਕੇ ਲਿਆਉਂਦੇ ਆ। ਜਪਜੋਤ ਕਹਿੰਦਾ ਮੈਂ ਨਾਲ ਜਾਣਾ। ਸਤਿ ਸ਼੍ਰੀ ਅਕਾਲ ਬੇਟਾ। ਹੱਥ ਜੋੜ ਕੇ ਬੇਟਾ, ਦੋਨੋਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਦਵਾਈ ਲੈਣ। ਆਪਣੇ ਨੇੜੇ ਹੀ ਇੱਥੇ ਪਿੰਡ ਆ, ਉੱਥੇ ਡਾਕਟਰ ਸਾਹਿਬ ਨੇ, ਮੈਨੂੰ ਆਰਾਮ ਉਹਨਾਂ ਤੋਂ ਹੀ ਆਉਂਦਾ ਹੁੰਦਾ, ਤੇ ਆਪਾਂ ਉੱਥੋਂ ਲੈ ਕੇ ਆਉਂਦੇ ਦਵਾਈ। ਸਿਖਰ ਦੁਪਹਿਰਾ ਦੇਖ ਲਓ। ਕੀ ਬੇਟਾ, ਗਰਮੀ 'ਚ ਤਾਂ ਨਾ ਸੱਚੀ ਬਾਹਰ ਨਿਕਲਣ ਨੂੰ ਜਮਾਂ ਜੀ ਨਹੀਂ ਕਰਦਾ ਹਨਾ। ਹਾਏ, ਮਰਨਾ ਹੁੰਦਾ ਜੇ ਗਰਮੀ ਨੂੰ ਵੇਖ ਕੇ ਤਾਂ। ਸੱਚੀ ਗੱਲ ਆ ਨਾ, ਮੈਂ ਕਹਿੰਦਾ ਗਰਮੀ 'ਚ ਨਿਕਲਣ ਨੂੰ ਜਮਾਂ ਹੀ ਜੀ ਨਹੀਂ ਕਰਦਾ ਬਾਹਰ। ਮੈਂ ਤਾਂ ਨਾ ਵਲੌਗ ਮੈਂ ਕੀ ਸ਼ੂਟ ਕਰਨਾ ਸੀ, ਸਵੇਰੇ ਕੰਮ ਵਗੈਰਾ ਸਾਰੇ ਕੀਤੇ, ਬਟ ਨਾ ਸ਼ੂਟ ਕੀ ਕਰਨਾ ਸੀ, ਮੈਨੂੰ ਆਏ ਹੋ ਗਿਆ ਮੈਂ ਬਿਨਾਂ ਨਹਾਤੇ ਪਹਿਲਾਂ ਕੰਮ ਨਿਬੇੜਦੇ, ਫਿਰ ਨਹਾ ਕੇ ਮਤਲਬ ਫਿਰ ਨਹੀਂ ਮੈਂ ਕੋਈ ਕੰਮ ਕੀਤਾ। ਤਾਂ ਕਰਕੇ ਵਲੌਗ ਸ਼ੂਟ ਨਹੀਂ ਕਰਿਆ, ਕਿਉਂਕਿ ਮੈਂ ਨਹਾ ਕੇ ਨਹੀਂ ਕਰਿਆ। ਮਤਲਬ ਜਿਹੜਾ ਬਾਹਰ ਦਾ ਕੰਮ ਆ ਨਾ, ਉਹ ਵੀ ਮਤਲਬ ਮੈਂ ਬਿਨਾਂ ਨਹਾਤੀ ਕੰਮ ਨਿਬੇੜ ਲਿਆ ਸੀ ਕਿਚਨ ਦਾ, ਤੇ ਤਾਂ ਕਰਕੇ ਫਿਰ ਵਲੌਗ ਨਹੀਂ ਸ਼ੂਟ ਕਰਿਆ। ਬਸ ਹਿੰਮਤ ਜੀ ਨਹੀਂ ਪਈ, ਮੈਂ ਤਾਂ ਉਹਦਾ ਕੰਮ ਜਿਹਾ ਨਿਬੇੜ ਲਿਆ। ਤੇ ਨਾ ਅੱਜ ਵਲੌਗ ਬਸ ਥੋੜਾ ਜਿਹਾ ਸਟਾਰਟ ਕੀਤਾ ਮਾਰਨਿੰਗ ਦਾ। ਹਾਈ, ਸਿਖਰ ਦੁਪਹਿਰਾ, ਗਲੀਆਂ ਦੇ ਵਿੱਚ ਕੋਈ ਨਹੀਂ ਦਿਖਦਾ, ਸੁੰਨਸਾਨ ਹੋਈਆਂ ਪਈਆਂ। ਦੇਖੋ, ਨਹੀਂ ਗਲੀਆਂ ਦੇ ਵਿੱਚ ਦਿਖਦਾ ਹਨਾ। ਆ ਸਾਡੇ ਸੱਥ ਹੈ। ਸੱਥ ਮੀਨਸ ਹੁੰਦਾ ਜਿੱਥੇ ਲੋਕ, ਮਤਲਬ ਸੱਥ ਮੀਨਸ ਕੀ ਹੁੰਦਾ, ਬੋਲਦੇ ਨਹੀਂ ਸੱਥ।
ਆ ਮਤਲਬ ਉਹਨੂੰ ਕੀ ਕਹਿੰਦੇ, ਇੱਕ ਹੋਰ ਵੀ ਕਹਿੰਦੇ ਨੇ ਉਹਨੂੰ, ਕਿਹੜਾ ਘਰ? ਧਰਮ। ਆਓ, ਮੈਂ ਵੈਸੇ ਤਾਂ ਮੈਨੂੰ ਪਤਾ ਸੱਥ ਕੀ ਹੁੰਦੀ ਹੈ, ਜਿੱਥੇ ਇਕੱਠੇ ਹੋ ਕੇ ਲੋਕ ਬਹਿੰਦੇ ਨੇ ਪਿੰਡ ਦੇ। ਗੁਰਦੁਆਰਾ ਸਾਹਿਬ ਹੈ।
ਪਿੰਡ ਦੀ ਸਾਂਝੀ ਜਗ੍ਹਾ।
ਲਓ ਜੀ, ਬਿਲਕੁਲ ਵੀ ਨਾ ਗਲੀ ਦੇ ਵਿੱਚ ਮੈਨੂੰ ਤਾਂ ਕੋਈ ਹਜੇ ਤੱਕ ਕੋਈ ਨਹੀਂ ਦਿਖਿਆ। ਇੰਨੀਆਂ ਗਲੀਆਂ ਚੋਂ ਲੰਘ ਕੇ ਆਏ ਆ, ਗਰਮੀ ਦੇ ਵਿੱਚ ਕੋਈ ਬਾਹਰ ਨਹੀਂ ਨਿਕਲਦਾ ਗਾ। ਲਓ ਜੀ, ਆਪਾਂ ਰਿਪੋਰਟ ਫੜ ਲਈ ਆਪਣੀ ਤੇ ਹੁਣ ਚੱਲਦੇ ਹਾਂ ਡਾਕਟਰ ਕੋਲ। ਤੇ ਇਹ ਆਪਣੇ ਨੂੰ ਨੇੜੇ ਇੱਥੇ ਪਿੰਡ ਆ, ਦੋ ਪਿੰਡ ਛੱਡ ਕੇ ਆ, ਇੱਕ ਪਿੰਡ ਛੱਡ ਕੇ ਪਿੰਡ ਆ। ਉੱਥੋਂ ਚੱਲਦੇ ਹਾਂ, ਲੈ ਕੇ ਆਉਂਦੇ ਦਵਾਈ।
1200।
ਅੱਛਾ ਅੱਛਾ। ਲਓ ਜੀ, ਆ ਸਾਡੀ ਡਰੇਨ ਹੈ, ਮਤਲਬ ਇਹਦੇ ਵਿੱਚ ਗੰਦਾ ਪਾਣੀ ਜਾਂਦਾ, ਬਟ ਸਾਡੇ ਪਿੰਡ 'ਚ ਫਿਰ ਵੀ ਨਹੀਂ ਹੈਗੀਆਂ ਗੀਆਂ ਜੇ ਆਪਾਂ ਕਹੀਏ ਨਾਲੀਆਂ। ਮੈਨੂੰ ਲੱਗਦਾ ਪੀਟੀਐਮ ਹੈ ਨਾ ਸਕੂਲ 'ਚ ਵੀ ਅੱਜ।
ਹਾਂ, ਜਿੱਥੇ ਮੀਟਿੰਗ ਆ।
ਆ ਵੀ ਸਕੂਲ ਆਪਣੇ ਨਾ ਪਿੰਡ ਦੇ ਲਾਗਲਾ ਪਿੰਡ ਹੈ, ਦੂਸਰਾ ਪਿੰਡ ਜਿਹੜਾ, ਇੱਥੇ ਵੱਡਾ ਸਕੂਲ ਹੈ ਇਨਕਲਵਿਆ। ਇਨਕਲਵਿਆ ਹੈ ਨਾ? ਹਾਂ, ਇਕਲਵਿਆ। ਪੇਰੈਂਟਸ ਮੀਟਿੰਗ ਹੈ ਇੱਥੇ ਵੀ ਅੱਜ। ਇੱਥੇ ਵੀ ਕਾਫੀ ਬੱਚੇ ਹੈ ਨਾ। ਲਓ ਜੀ, ਇਹ ਵੀ ਸਕੂਲ ਕਾਫੀ ਵਧੀਆ ਹੈ। ਇੱਥੇ ਸਾਡੇ ਡਾਕਟਰ ਨੇ, ਆ ਘਰ ਡਾਕਟਰ ਦਾ ਹੀ ਹੈ ਮਤਲਬ ਜਗ੍ਹਾ। ਤੇ ਚਲੋ ਜੀ, ਚੱਲੀਏ ਜਸਵੰਤ ਸਿੰਘ ਡਾਕਟਰ ਕੇ ਪਾਸ। ਡਰ ਬਹੁਤ ਲੱਗਦਾ ਡਾਕਟਰ ਕੋਲ ਜਾਣ ਲੱਗੇ। ਲਓ ਜੀ, ਲਓ ਜੀ, ਆਪਾਂ ਲੈ ਆਏ ਦਵਾਈ ਤੇ ਆਪਣੇ ਛੋਟੀ ਜਿਹੀ ਬੋਤਲ ਲੱਗੀ ਸੀ, ਬਾਹਲੀ ਵੱਡੀ ਤਾਂ ਨਹੀਂ। ਕਾਹਦੇ ਲੱਗੀ ਸੀ ਜੀ? ਖੰਘ ਖੁੰਘ ਦੇ ਵਾਸਤੇ।
ਉਹਨਾਂ ਵਿੱਚ ਹੀ ਹੈ ਨਾ।
ਤੇ ਲਓ ਜੀ, ਬਾਹਲੀ ਤਾਂ ਨਹੀਂ, ਛੋਟੀ ਜਿਹੀ ਬੋਤਲ ਲੱਗੀ ਸੀ ਆ ਬਾਂਹ ਤੇ। ਤੇ ਹਾਈ ਇਸ ਤਰ੍ਹਾਂ ਜਿਹੜੀ ਦਵਾਈ ਲੱਗਦੀ ਹੁੰਦੀ ਸੀ ਕਿ ਗਲੇ ਦੇ ਵਿੱਚ ਨਹੀਂ ਆ ਜਾਂਦੀ ਦਵਾਈਆਂ। ਹਾਂ, ਨਵੇਂ ਲੈ ਕੇ ਆਏ ਕੈਪ ਕਿ ਪੁਰਾਣੇ ਚੱਕ ਨਵੇਂ?
ਚੱਕ ਲਿਆ।
ਨਵੇਂ ਕੈਪ ਚੱਕ ਲਿਆ, ਜਿਹੜੇ ਸਰਿੰਜਾਂ ਦੇ ਉੱਤੇ ਚੜ੍ਹਦੇ ਹੁੰਦੇ ਆ, ਗਲੇ 'ਚ ਆ ਜਾਂਦੀ ਹੈ ਨਾ ਦਵਾਈ। ਤੇ ਆਹ ਦਵਾਈ ਦੇਤੀ ਆ ਪੰਡ। ਦਵਾਈਆਂ ਦਾ ਨਾ ਪਤਾ ਹੀ ਨਹੀਂ ਕੀ ਹੋਇਆ ਪਿਆ। ਪਹਿਲਾਂ ਜਬ ਜਦ ਬਿਮਾਰ ਹੋ ਗਿਆ, ਫਿਰ ਮੰਮੀ ਦੇ ਕੰਨ ਹੋ ਗਿਆ, ਹੁਣ ਮੇਰਾ ਹੋ ਗਿਆ। ਦਵਾਈਆਂ ਹੀ ਨਹੀਂ ਪਤਾ ਨਹੀਂ ਸਾਹ ਲੈਣ ਦਿੰਦੀਆਂ। ਮੈਂ ਤਾਂ ਜਿੱਦਣ ਦਾ ਮੈਂ ਕਿ ਮਾੜਾ ਚੈਨਲ ਜਿਹਾ ਹੋਇਆ ਗਰੋ ਤੇ ਉਦੋਂ ਦੇ ਬਿਮਾਰ ਜਿਹੇ ਹੋਏ ਪਏ ਆ। ਹੁਣ ਨਾ ਵੀਡੀਓ ਬਣਾਉਣ ਨੂੰ ਵੀ ਜੀ ਨਹੀਂ ਕਰਦਾ, ਧੱਕੇ ਨਾਲ ਫੋਨ ਚੱਕਣਾ ਪੈਂਦਾ ਕਿ ਮਾੜਾ ਨਹੀਂ ਹਨਾ, ਕੰਮ ਆ, ਕੰਮ ਨੂੰ ਕੰਮ ਸਮਝਣਾ ਪੈਂਦਾ। ਤੇ ਲਓ ਜੀ, ਟਾਈਮ ਹੋ ਗਿਆ, ਇੱਕ ਮਿੰਟ, ਟਾਈਮ ਹੋ ਗਿਆ 4 ਵਜੇ ਦਾ। ਜਪਜੋਤ ਸਿੰਘ ਬਰਾੜ ਪਿਆ। ਮੇਰੀ ਆਵਾਜ਼ ਤੁਹਾਨੂੰ ਖਰਾਬ ਹੀ ਲੱਗਦੀ ਹੋਣੀ ਆ, ਤਬੀਅਤ ਠੀਕ ਨਹੀਂ ਹੈਗੀ। ਦਵਾਈ ਆਪਾਂ ਲੈ ਕੇ ਆਏ ਆ, ਮੈਡੀਸਨ ਆਪਾਂ ਲੈ ਆਏ ਸੀਗੇ। ਤੇ ਆਵਾਜ਼ ਮੈਨੂੰ, ਤੁਹਾਨੂੰ ਮੇਰੀ ਆਵਾਜ਼ ਖਰਾਬ ਹੀ ਗਲਾ ਖਰਾਬ ਹੈ ਨਾ, ਭਾਰਾ ਭਾਰਾ ਹੋਇਆ ਪਿਆ। ਇੱਥੇ ਲੱਗੀ ਸੀ ਬੋਟਲ, ਬੋਟਲ ਲੱਗੀ ਸੀ ਤੇ ਬੋਲਣ 'ਚ ਦਿੱਕਤ ਆਉਂਦੀ ਹੈ, ਪਰ ਵਲੌਗ ਮੈਂ ਕਿਹਾ ਚਲੋ ਬਾਹਰ ਤਾਂ ਨਹੀਂ ਜਾ ਸਕਦੇ ਗਰਮੀ 'ਚ ਤਾਂ, ਕਿਉਂਕਿ ਤੁਹਾਨੂੰ ਪਤਾ ਜਦੋਂ ਉਹ ਹੁੰਦਾ ਨਾ ਟਾਈਫਾਇਡ ਹੁੰਦਾ, ਉਦੋਂ ਖੜਾ ਨਹੀਂ ਜਾਂਦਾ, ਲੱਤਾਂ 'ਚ ਨਾ ਜਾਨ ਜੀ ਨਹੀਂ। ਤਾਂ ਬੈਠ ਕੇ ਜਿਹੜੇ ਕੰਮ ਮੋਟੇ ਮੋਟੇ ਪਹਿਲਾਂ ਹੁਣ ਨਿਬੇੜ ਲਈ ਅੰਦਰੋਂ ਅੰਦਰ ਵਾਲੇ, ਤੇ ਬਾਕੀ ਆਪਾਂ ਜਿਹੜੇ ਬਾਹਰ ਵਾਲੇ ਸ਼ਾਮ ਨੂੰ ਠੰਡੇ ਜਿਹੇ ਵੇਲੇ ਨਿਬੇੜ ਲਾਂਗੇ, ਸਬਜ਼ੀ ਭਾਜੀ ਜਿਹੜੀ ਧਰਨੀ ਹੈ। ਤੇ ਹੁਣ ਨਾ ਮੇਰੇ ਕੱਪੜੇ ਪਏ ਸੀ ਪ੍ਰੈਸ ਕਰਨ ਵਾਲੇ, ਜੋੜ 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 ਕੇ ਤਾਂ ਧਰ ਲਏ ਸੀ ਮੈਂ, ਤੇ ਪ੍ਰੈਸ ਕਰਨ ਵਾਲੇ ਕੱਪੜੇ ਪਏ ਆ। ਤੇ ਹੁਣ ਮੈਂ ਬੈਠ ਕੇ ਟੇਬਲ ਤੇ, ਤੇ ਇੱਥੇ ਮੈਂ ਟੇਬਲ ਤੇ ਬੈਠ ਕੇ ਕੱਪੜੇ ਪ੍ਰੈਸ ਕਰ ਲੈਂਦੀ ਹਾਂ। ਆਹ ਪਏ ਸਾਰੇ ਪ੍ਰੈਸ ਕਰਨ ਵਾਲੇ, ਜੋੜ ਜੋੜ ਕੇ ਧਰੀ ਗਈ ਮੈਂ ਇੱਥੇ, ਪਰਸੋਂ ਵਾਲੇ ਤੇ ਕੱਲ੍ਹ ਵਾਲੇ। ਅੱਜ ਆਪਾਂ ਕੱਪੜੇ ਪ੍ਰੈਸ ਕਰਦੇ ਹਾਂ। ਟਾਈਮ ਹੋ ਗਿਆ 4 ਵਜੇ ਦਾ ਤੇ ਆਪਾਂ ਇੱਥੇ ਬੈਠ ਕੇ ਕੱਪੜੇ ਪ੍ਰੈਸ ਕਰ ਲੈਂਦੇ ਹਾਂ। ਠੀਕ ਹੈ ਜੀ, ਕੱਪੜੇ ਤਾਂ ਫਿਰ ਕਰਨੇ ਹੀ ਪੈਂਦੇ ਆ। ਖੜ ਕੇ ਤਾਂ ਹੁਣ ਖੜਿਆ ਨਹੀਂ ਜਾਂਦਾ ਸੀ, ਮੈਂ ਕਿਹਾ ਬੈਠ ਕੇ ਚਲੋ ਆਰਾਮ ਨਾਲ ਨਾ ਅੰਦਰ ਏਸੀ 'ਚ ਬੈਠ ਕੇ ਤਾਂ ਕੰਮ ਕਰ ਹੀ ਸਕਦੇ ਆ। ਮਾਈਕ ਨਹੀਂ ਯੂਜ਼ ਕੀਤਾ ਮੈਂ, ਮਾਈਕ ਮੇਰੇ ਚਾਰਜ ਲਾਉਣ ਵਾਲੇ ਹੁੰਦੇ, ਮੈਂ ਕਦੇ ਲਾਏ ਹੀ ਨਹੀਂ। ਮੈਨੂੰ ਨਾ ਮਾਈਕ ਯੂਜ਼ ਕਰਨਾ ਡਿਫੀਕਲਟ ਬਹੁਤ ਲੱਗਦਾ, ਸਹੀ ਦੱਸਾਂ, ਮੈਂ ਤਾਂ ਨਹੀਂ ਕਰਦੀ ਮਾਈਕ ਯੂਜ਼। ਮਾਈਕ ਇੱਥੇ ਹੀ ਪਏ ਹੋਣਗੇ, ਦਿਖਾਵਾਂ ਤੁਹਾਨੂੰ। ਆਹ ਦੇਖੋ, ਇੱਕ ਤਾਂ ਆ ਪਿਆ, ਇੱਕ ਜਪਜੋਤ ਨੇ ਖਿਲਾਰਤਾ। ਦੋ ਮਾਈਕ ਆ ਮੇਰੇ ਕੋਲ, ਇਹਨੂੰ ਵੀ ਜੋੜ ਹੀ ਦੇਣੇ ਆ। ਆਹ ਦੇਖੋ, ਜਪਜੋਤ ਦੇ ਕੰਮ ਆ। ਪ੍ਰੈਸ ਵੀ ਗਰਮ ਹੋ ਗਈ ਮੇਰੀ, ਆਪਾਂ ਕੱਪੜੇ ਪ੍ਰੈਸ ਕਰਦੇ ਆ। ਲਓ ਜੀ, ਆਹ ਦੇਖੋ, ਮਾਈਕ ਤਾਂ ਦੋ ਹੈਗੇ ਨੇ, ਦੋਨੋਂ ਚਾਰਜ ਕਰਨ ਵਾਲੇ ਨੇ, ਚਾਰਜ ਨਹੀਂ ਹੋਏਗੀ ਮੇਥੋਂ। ਤੇ ਆਪਾਂ ਕਰ ਲਈਏ ਕੱਪੜੇ ਪ੍ਰੈਸ। ਠੀਕ ਹੈ ਜੀ, ਬਾਹਲੇ ਦਿਨਾਂ ਦੇ ਇਕੱਠੇ ਫਿਰ ਹੁੰਦੇ ਨਹੀਂ, 2 ਦਿਨਾਂ ਦੇ ਹੋਏ ਪਏ ਆ। ਖੜ ਕੇ ਬੜੇ ਔਖੇ, ਖੜ ਕੇ ਨਹੀਂ ਹੁੰਦੇ। ਸਹੀ ਹੋਈਏ ਤਾਂ ਖੜ ਕੇ ਕਰਦੀ ਹੁੰਦੀ ਵੈਸੇ ਮੈਂ, ਹੁਣ ਖੜਿਆ ਨਹੀਂ ਜਾਂਦਾ ਪਿਆ ਜੀ, ਤਾਂ ਹੀ ਮੈਂ ਕਿਹਾ ਬੈਠ ਕੇ ਨਾ ਆਰਾਮ ਦੇ ਨਾਲ। ਜਪਜੋਤ ਨੇ ਨੀਂਦ ਪੂਰੀ ਕਰ ਲਈ ਹੈ, ਮੈਂ ਤਾਂ ਬਾਹਲਾ ਚਿਰ ਨਹੀਂ ਸੁੱਤੀ, ਮੈਨੂੰ ਤਾਂ ਨੀਂਦ ਆਈ ਨਹੀਂ ਬਾਹਲੀ ਚਿਰ, ਮੈਂ ਅੱਧਾ ਪੌਣਾ ਘੰਟਾ ਰੈਸਟ ਕੀਤੀ ਹੈ ਮੈਂ ਤਾਂ ਬਸ, ਨੀਂਦ ਆਈ ਨਹੀਂ ਮੈਨੂੰ। ਮੈਨੂੰ ਨਾ ਰਾਤ ਨੂੰ ਨੀਂਦ ਵਧੀਆ ਆਉਂਦੀ ਆ, ਦਿਨੇ ਹੁਣ ਨੀਂਦ ਆਉਂਦੀ ਨਹੀਂ, ਪਤਾ ਨਹੀਂ ਕੀ ਹੋ ਗਿਆ। ਗਰਮੀ ਬਹੁਤ ਜ਼ਿਆਦਾ ਹੋਈ ਪਈ ਬਾਹਰ, ਹੁਣ ਨਾ ਹਨੇਰੀ ਵਾਲਾ ਮੌਸਮ ਬਣਿਆ ਪਿਆ। ਇਗਨੋਰ ਕਰਿਓ, ਜਪਜੋਤ ਪਿੱਛੇ ਫੋਨ ਦੇਖ ਰਿਹਾ। ਮਾਈਕ ਲੱਗਾ ਹੁੰਦਾ, ਚਲੋ ਮੇਰੀ ਮੇਰੀ ਆਵਾਜ਼ ਸੁਣ ਜਾਂਦੀ ਹੈ ਨਾ ਤੁਹਾਨੂੰ। ਮਾਈਕ ਚਾਰਜ ਹੀ ਨਹੀਂ ਕਰੇਗੀ, ਕੀ ਕਰਾਂ।
ਅੱਜ ਸਵੇਰ ਦਾ ਵਲੌਗ ਉਹ ਸਟਾਰਟ ਕੀਤਾ, ਜਿਉਂ ਕੀਤਾ ਸਟਾਰਟ, ਸਵੇਰ ਦਾ ਸਟਾਰਟ ਕਰਿਆ ਵਲੌਗ ਤੇ ਬਸ ਦਵਾਈ ਲੈ ਕੇ ਆਈ ਆ। ਉਸ ਤੋਂ ਬਾਅਦ ਮੈਂ ਕੰਟੀਨਿਊ ਹੀ ਨਹੀਂ ਕਰਿਆ, ਜੀ ਜਾ ਹੀ ਨਹੀਂ ਕੀਤਾ ਮੇਰਾ। ਫਿਰ ਮੈਂ ਕਿਹਾ ਮਾੜਾ ਕੀ ਨਾਗਾ ਨਹੀਂ ਨਾ ਪਾਈਦਾ, ਨਾਗੇ ਨਾਲ ਆਏ ਆ। ਇੱਕ ਦਿਨ ਤੁਸੀਂ ਨਾਗਾ ਪਾ ਦੋਗੇ ਨਾ ਵਲੌਗ ਦਾ, ਤੁਹਾਡਾ ਦੂਜੇ ਦਿਨ ਆਟੋਮੈਟਿਕ ਜਮਾ ਜੀ ਨਹੀਂ ਕਰਨਾ। ਜੇ ਮਾੜਾ ਮੋਟਾ ਹੁਣ ਤਾਂ ਜਿਵੇਂ ਚੱਕ ਕੇ ਆਪਾਂ ਬਣਾਈ ਜਾਂਦੇ ਨਾ ਵਲੌਗ, ਫਿਰ ਜਮਾ ਹੀ ਨਹੀਂ ਜੀ ਕਰਨਾ ਕਿ ਤੁਸੀਂ ਫੋਨ ਨੂੰ ਟੱਚ ਵੀ ਕਰੋ। ਤਾਂ ਡਰਦੀ ਮਾਰੀ ਨੇ ਮੈਂ ਤਾਂ ਨਾ, ਮੈਂ ਕਿਹਾ ਚੱਲ ਮਾੜਾ ਵਲੌਗ ਬਣਾ ਲਾ, ਕੱਪੜੇ ਤਾਂ ਤੇਰੇ ਪਏ ਆ ਪ੍ਰੈਸ ਕਰਨ ਵਾਲੇ, ਤੂੰ ਕੱਪੜੇ ਪ੍ਰੈਸ ਕਰਕੇ ਨਾਲੇ ਤੇ ਬਣਾ ਲਾ ਵਲੌਗ। ਤਾਂ ਕਰਕੇ ਅੱਜ ਤਾਂ ਸੁਬਾਹ ਸਦੇਹਾ ਹੀ ਪੜ੍ਹਾਤੀ ਹੈ 9 ਤੋਂ 11। ਦੋ ਕੁ ਦਿਨ ਜਾਣਾ ਸਕੂਲੇ ਬੱਚਿਆਂ ਨੇ, ਜਗਜੋਤ ਵਾਲੇ ਸਕੂਲ 'ਚ ਤਾਂ ਹੋ ਗਈਆਂ ਛੁੱਟੀਆਂ, ਤੇ ਫਿਰ ਉਦੋਂ ਬਾਅਦ ਸੁਬਾਹ ਸੁਬਾਹ ਹੀ ਪੜ੍ਹਾ ਦਿਆ ਕਰਾਂਗੇ ਆਪਾਂ। ਦੋ ਕੁ ਦਿਨ ਔਖੇ ਸੌਖੇ ਕੱਟ ਲਾਂਗੇ, ਫਿਰ ਸੁਬਾਹ ਸੁਬਾਹ ਪੜ੍ਹਾ ਕੇ ਕੰਮ ਨਿਬੇੜ ਦਿਆ ਕਰਾਂਗੇ। ਇਸ ਟਾਈਮ ਨੂੰ ਫਿਰ ਬਾਹਰ ਜਾਣ ਦੀ ਲੋੜ। ਇੱਕ ਮਹੀਨਾ ਗਰਮੀ ਬਾਹਲੀ ਹੈ ਬਈ, ਗਰਮੀ ਬਹੁਤ ਪੈਣੀ ਹੈ ਕਹਿੰਦੇ, ਗਰਮੀ ਬਹੁਤ ਜ਼ਿਆਦਾ ਪੈਣੀ ਹੈ। ਇੰਨੀ ਠੰਡ ਨਹੀਂ ਪੈਂਦੀ ਜਿੰਨੀ ਗਰਮੀ ਪੈਂਦੀ ਹੈ ਹੁਣ। ਠੰਡ ਤਾਂ ਥੋੜ੍ਹਾ ਥੋੜ੍ਹਾ ਲੇਟ ਜਿਹਾ ਸ਼ੁਰੂ ਹੁੰਦੀ ਆ ਤੇ ਪਰ ਗਰਮੀ ਦਾ ਵੱਟ ਨਾਲ ਦੀ ਨਾਲ ਹੀ ਕੱਢ ਦਿੰਦੀ ਹੈ। ਆ ਮੇਰਾ ਵੀ ਇੱਕ ਸੂਟ ਕਰ ਹੀ ਦਾਂ ਪ੍ਰੈਸ। ਮੈਂ ਕਿਹਾ ਪਤਾ ਕੀ ਹੁੰਦਾ, ਜੇ ਪ੍ਰੈਸ ਕੀਤਾ ਹੋਵੇ ਚੱਕ ਕੇ ਬੰਦਾ ਪਾ ਜਾਂਦਾ ਕਿਤੇ। ਮੇਰੇ ਸਾਰੇ ਸੂਟ ਨਾ ਤੁਹਾਨੂੰ ਦੱਸਿਆ ਸੀ ਨਾ ਸ਼ਰਿੰਕ ਹੋ ਗਿਆ ਤੇ ਖੋਲ ਕੇ ਮਾੜੇ ਸਹੀ ਕਰਨੇ ਦਿੱਤੇ ਆ। ਕੱਪੜਿਆਂ ਦਾ ਕੰਮ ਨਾ ਰੋਜ਼ ਦਾ ਹੁੰਦਾ, ਕੱਪੜਿਆਂ ਦਾ ਕੰਮ ਨਹੀਂ ਲੋਟ ਆਉਂਦਾ, ਕਿਉਂਕਿ ਕੱਪੜਾ ਔਰ ਖਾਣਾ ਤੇ ਪੀਣਾ ਔਰ ਨਹਾਉਣਾ, ਇਹ ਕੰਮ ਤਾਂ ਮੇਨ ਹੈ, ਇਹਨਾਂ ਬਿਨਾਂ ਤਾਂ ਸਰਦਾ ਨਹੀਂ ਨਾ ਆਪਣਾ। ਖਾਣਾ ਵੀ ਹੁੰਦਾ ਏ, ਨਹਾਉਣਾ ਵੀ ਹੁੰਦਾ ਏ, ਹਨਾ। ਇਹ ਕੰਮ ਜਿਹੜੇ ਆ ਨਾ, ਇਹਨਾਂ ਕੰਮਾਂ ਬਿਨਾਂ ਜਿਹੜਾ ਆਪਣਾ ਨਹੀਂ ਸਰਦਾ। ਹਾਂਜੀ, ਫੋਨ ਬੇਟਾ ਮੇਰੇ ਪਾਸ ਲਿਆਓ ਜਾਂ ਦਾਦੂ ਪਾਸ ਲੈ ਜਾਓ। ਬੰਦ ਕਰ ਦਈਏ, ਆਪਾਂ ਵਲੌਗ ਸ਼ੂਟ ਕਰ ਰਹੇ ਹਾਂ। ਮੰਮਾ ਬੇਟਾ ਫੋਨ ਤਾਂ ਦੇ ਜਾਓ ਮੇਰੇ ਕੋ। ਜਗਜੋਤ ਫੋਨ ਦੇ ਜਾਓ ਮੇਰੇ ਕੋ। ਕਿੱਥੇ ਬੈਠਣਾ? ਇੱਥੇ ਬੈਠਣਾ? ਨਹੀਂ, ਫੋਨ ਬੰਦ ਕਰ ਦੋ ਬੇਟਾ, ਵਲੌਗ ਸ਼ੂਟ ਕਰ ਲੈ ਮੰਮਾ। ਲੈ ਬੇਟਾ ਫੋਨ ਬੰਦ ਕਰਤਾ। ਜਗਜੋਤ ਕਿੱਥੇ, ਬੱਚੇ ਵੀ ਨਾ ਸੱਚੀ ਦੱਸਾਂ ਘੱਟ ਹੀ ਸੌਂਦੇ, ਮਰਜ਼ੀ ਦੇ ਮਾਲਕ ਅੱਜ ਦੇ ਕੱਪੜੇ। ਹੈਂ, ਕਿਹੜਾ ਬਿਸਕੁਟ? ਕੋਈ ਨਾ, ਹੋਰ ਲੈ ਦਾਂਗੇ। ਉੱਥੇ ਪਿਆ ਰਸੋਈ 'ਚ। ਹਾਂ, ਲਿਆ ਦੂੰਗੀ, ਮੈਨੂੰ ਪਹਿਲਾਂ ਫੋਨ ਫੜਾ ਜਾਂ ਫੋਨ ਫੜਾ ਮੈਨੂੰ, ਨਾਲੇ ਰਿਮੋਟ ਚੱਕ ਏਸੀ ਦਾ ਥੱਲੋਂ। ਕੰਮ ਕਰਾ ਲਾ ਮੰਮਾ ਨਾਲ, ਤੈਨੂੰ ਕਿੰਨੇ ਵਾਰੀ ਕਿਹਾ ਮੰਮਾ ਬਿਮਾਰ ਆ, ਕਹਿਣਾ ਨਹੀਂ ਨਾ ਮੰਨਦਾ ਫਿਰ। ਆ ਫੋਨ ਬੰਦ ਕਰ ਦੋ, ਸਾਈਡ ਤੋਂ ਬਟਨ ਬੰਦ ਕਰ ਦੋ, ਬੰਦ ਕਰ ਦੋ ਬਟਨ, ਕਰ ਦੋ ਬੇਟਾ, ਨਹੀਂ ਦੇਖਣਾ ਤਾਂ ਫੋਨ ਬੰਦ ਕਰ ਦੋ। ਸੂਟ ਦਾ ਕੱਪੜਾ ਇਹਨਾਂ ਜਮਾ ਹੀ ਨਹੀਂ ਮਨ ਨੱਕਦਾ ਪਾਏ ਦਾ। ਬਈ ਸਾਡੇ ਉਧਰ ਅਬੋਹਰ ਦਾ ਕੱਪੜਾ ਨਾਲੇ ਸਸਤਾ। ਇਹਨੂੰ ਵੀ ਖਾਂਸੀ ਲੱਗੀ ਪਈ ਆ। ਇਹ ਬਈ ਪਰਹੇਜ਼ ਨਹੀਂ ਕਰਦਾ। ਇਹ ਨਾ ਫਰੂਟੀਆਂ ਨਾਲ ਖੰਘ ਆਉਂਦੀ ਆ। ਫਰੂਟੀ ਫਰੂਟੀ ਇਹ ਪੀ ਲੈਂਦਾ, ਕੀ ਕਰਗੇ। ਫਰੂਟੀ ਦਾ ਪਰਹੇਜ਼ ਨਹੀਂ ਇਹਦਾ, ਹੋਰ ਸਾਰੇ ਪਰਹੇਜ਼ ਆ, ਫਰੂਟੀ ਦਾ ਪਰਹੇਜ਼ ਨਹੀਂ ਹੈਗਾ। ਫਰੂਟੀ ਨਾਲ ਇਹਨੂੰ ਦੁਬਾਰਾ ਖੰਘ ਲੱਗ ਜਾਂਦੀ ਆ। ਸਾਡੇ ਨਾਲ ਤੇ ਅਬੋਹਰ ਨਾਲੇ ਤਾਂ ਕੱਪੜਾ ਸੋਹਣਾ ਮਿਲਦਾ, ਨਾਲੇ ਸਸਤਾ ਮਿਲਦਾ ਅਬੋਹਰ। ਸੁਣਿਆ ਹੋਊਗਾ ਅਬੋਹਰ ਸ਼ਹਿਰ ਦਾ ਨਾਮ ਤੁਸੀਂ। ਤੇ ਉੱਥੇ ਕੱਪੜਾ ਵਧੀਆ ਸਸਤਾ ਮਿਲਦਾ। ਮਹਿੰਗੇ ਤੋਂ ਮਹਿੰਗਾ ਵੀ ਮਿਲਦਾ, ਹੀ ਨਹੀਂਗਾ ਕਿ ਸਸਤਾ ਹੀ ਮਿਲਦਾ। ਮਹਿੰਗੇ ਤੋਂ ਮਹਿੰਗਾ ਲੈ ਲਓ, ਸਸਤੇ ਤੋਂ ਸਸਤਾ ਲੈ ਲਓ, ਉਹ ਵਧੀਆ ਕੁਆਲਿਟੀ ਦਾ ਮਿਲਦਾ। ਲਓ ਜੀ, ਕੱਪੜੇ ਹੋ ਗਏ ਮੇਰੇ ਪ੍ਰੈਸ, ਰੱਖੂੰਗੀ ਮੈਂ ਠਹਿਰ ਕੇ। ਇੱਕ ਵਾਰੀ ਜੋੜ ਕੇ ਨਾ ਇੱਥੇ ਐਂ ਹੀ ਰੱਖਤੇ ਆ। ਤੇ ਮੇਥੋਂ ਤਾਂ ਨਾ ਹੁਣ ਮੈਂ ਰੈਸਟ ਕਰਦੀ ਆ, ਮੇਥੋਂ ਨਾ ਮਸਾਂ ਕੀਤੇ ਮੈਂ ਇੰਨੇ ਕੁ ਕੱਪੜੇ ਪ੍ਰੈਸ। ਇਹ ਹਜੇ ਮੈਂ ਹੈਂਗਰਾਂ 'ਚ ਠਹਿਰ ਕੇ ਪਾਉਂਗੀ। ਤੇ ਹੁਣ ਮੈਂ ਕਰਦੀ ਆ ਰੈਸਟ, ਮੈਨੂੰ ਚੱਕਰ ਜਿਹੇ ਆਉਂਦੇ ਪਏ, ਬੈਠਾ ਨਹੀਂ ਨਾ ਜਾਂਦਾ। ਤਾਂ ਹੀ ਕਦੇ ਖੜੀ ਹੋ ਕੇ ਕਰਦੀ ਸੀ, ਕਦੇ ਬਹਿ ਕੇ, ਬੈਠਾ ਵੀ ਨਹੀਂ ਜਾਂਦਾ, ਖੜਾ ਵੀ ਨਹੀਂ ਜਾਂਦਾ। ਜਬ ਜੋ ਚੀਜ਼ੀ ਖਾ ਲੈਂਦੀ ਬੇਟਾ, ਮੈਂ ਥੋੜੀ ਜਿਹੀ ਚੀਜ਼ੀ ਖਾ ਲਾਂ। ਮੈਂ ਖਾਂਦੀ ਸੀ ਦਾਲ, ਇਹਨੂੰ ਵੀ ਦਿੱਤੀ, ਆਪ ਵੀ ਖਾਂਦੀ ਆ, ਕਿਉਂਕਿ ਨਾ ਮੂੰਹ ਕੌੜਾ ਜਿਹਾ ਹੋਇਆ ਪਿਆ, ਐ ਨਾ ਕਰਾਰੀ ਜਿਹੀ ਚੀਜ਼ ਹੋਵੇ ਕੋਈ ਖਾਣ ਨੂੰ। ਟਾਈਫਾਇਡ ਨਾਲ ਇਦਾਂ ਹੀ ਹੁੰਦਾ। ਤੇ ਲਓ ਜੀ, ਇਹਨਾਂ ਨੂੰ ਮੈਂ ਲਾਉਂਗੀ ਬਾਅਦ ਵਿੱਚ, ਤੇ ਹੁਣ ਮੈਂ ਕਰਦੀ ਹਾਂ ਰੈਸਟ, ਤੇ ਫਿਰ ਤੁਹਾਨੂੰ ਸ਼ਾਮ ਨੂੰ ਮਿਲਦੇ ਆ, ਠੀਕ ਹੈ, ਸਿੱਧਾ ਜਦੋਂ ਬਾਹਰ ਜਾਵਾਂਗੇ। 6 ਵਜੇ ਤੋਂ ਪਹਿਲਾਂ ਤਾਂ ਮੈਂ ਬਿਲਕੁਲ ਵੀ ਨਹੀਂ ਨਿਕਲਦੀ। ਕੀ ਟਾਈਮ ਹੋ ਗਿਆ? 6 ਵਜੇ ਤੋਂ 4:35 ਹੋਏ ਆ ਜੇ, 35-36 ਮਿੰਟ ਲੱਗ ਗਏ ਆਪਾਂ ਨੂੰ ਪ੍ਰੈਸ ਤੇ, 4 ਵਜੇ ਲੱਗੇ ਸੀ ਆਪਾਂ, ਤੇ 6 ਵਜੇ ਨਿਕਲਾਂਗੇ ਆਪਾਂ ਬਾਹਰ, ਫਿਰ ਮਿਲਾਂਗੇ 6 ਵਜੇ, ਠੀਕ ਹੈ ਜੀ। ਓਨਾ ਚਿਰ ਮੈਂ ਰੈਸਟ ਕਰਦਾ। ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਚਲੋ ਜੀ, ਵਲੌਗ ਨਾ ਸਵੇਰ ਦਾ ਸਟਾਰਟ ਕੀਤਾ, ਵੌਇਸ ਵੀ ਤੁਹਾਨੂੰ ਕਲੀਅਰ ਨਹੀਂ ਆ ਰਹੀ ਹੋਊਗੀ, ਗਰਮੀ ਬੜੀ ਜ਼ਿਆਦਾ ਆ, ਹੋਈ ਪਈ ਆ ਬਿਮਾਰ। ਮੈਂ ਤੁਹਾਨੂੰ ਪਹਿਲਾਂ ਹੀ ਸੁਬਾਹ ਹੀ ਅਪਡੇਟ ਦੇ ਦਿੱਤੀ ਸੀ ਕਿ ਟੈਸਟ ਥੋੜੇ ਜਿਹੇ ਟਾਈਫਾਇਡ ਵਗੈਰਾ ਜਿਹੜਾ ਸਟਾਰਟਿੰਗ ਪੁਆਇੰਟ ਹੋ ਚੁੱਕਿਆ, ਸਟਾਰਟ ਹੋਇਆ ਸੀ ਇਸ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ। ਤੇ ਚਲੋ ਜੀ, ਆਪਾਂ ਮੈਡੀਸਨ ਲੈ ਆਏ ਆ, ਬੋਟਲ ਲੱਗੀ ਸੀ ਛੋਟੀ ਜਿਹੀ, ਬਾਹਲੀ ਵੱਡੀ ਤਾਂ ਨਹੀਂ। ਤੇ ਆ ਕੇ ਬਸ ਕੁਛ ਨਹੀਂ, ਰੈਸਟ ਕਰੀ, ਵਲੌਗ ਐਡਿਟ ਕੀਤਾ, ਉੱਠ ਕੇ ਕੱਪੜੇ ਪ੍ਰੈਸ ਕਰਨ ਵਾਲੇ ਪਏ ਸੀ 2 ਦਿਨਾਂ ਦੇ, ਉਹ ਮਾਂਜੇ, ਕਰੇ ਪ੍ਰੈਸ। ਹੁਣ ਵੀ ਮੈਂ ਕੈਮਰਾ ਔਨ ਨਹੀਂ ਕੀਤਾ, ਤੇ ਹੁਣ ਜਿਹੜੇ ਫਰੈਂਡ ਸਹੇਲੀਆਂ ਦੇ, ਮਤਲਬ ਜਿਹੜੇ ਫਰੈਂਡ ਸਰਕਲ ਦੇ ਆਪਾਂ ਵਲੌਗ ਦੇਖਣੇ ਹੁੰਦੇ, ਉਹ ਬਸ ਮੈਂ ਲਗਾ ਕੇ ਰੱਖੀ ਗਈ। ਲਗਾ ਕੇ ਰੱਖਣਾ ਸੌਖਾ ਹੋ ਜਾਂਦਾ ਨਾ, ਫਿਰ ਮੈਂ ਲਗਾ ਕੇ ਰੱਖ ਕੇ ਤੇ ਨਾਲ ਨਾਲ ਹੁਣ ਤੁਹਾਨੂੰ ਪਤਾ ਰੂਮ ਦੀ ਕਲੀਨ, ਬੱਚੇ ਛੋਟਾ ਹੁੰਦਾ, ਚਾਦਰ ਖਿੱਲਰ ਜਾਂਦੀ ਹੈ, ਫਿਰ ਡਸਟਿੰਗ ਕਲੀਨਿੰਗ ਦੁਬਾਰਾ ਕਰਕੇ ਉਹ ਦੋਨੋਂ ਟਾਈਮ ਕਰਨੀ ਪੈਂਦੀ ਹੈ ਰੂਮ ਦੀ ਤਾਂ ਜਬ ਜਦ ਕਰਕੇ, ਕਿਉਂਕਿ ਖਿਲਾਰ ਦਿੰਦਾ ਉੱਪਰ ਖਾਣ ਲੱਗੇ ਭੁਜੀਆ ਖਿਲਾਰਦਾ, ਕੁਛ ਖਿਲਾਰਾ, ਕੁਛ ਨਾ ਕੁਛ ਨਿੱਕੀ ਨਿੱਕੀ ਚੀਜ਼ ਖਿਲਾਰੀ ਜਾਂਦਾ। ਹੁਣ ਵੀ ਬਿਸਕੁਟ ਭੁਜੀਆ ਖਾਧਾ ਸੀ ਉਹਨੇ ਤੇ ਉਹ ਖਿਲਾਰਿਆ ਸੀ। ਉਹ ਸਾਰੀ ਚਾਦਰ ਕਲੀਨਿੰਗ ਕਰਕੇ, ਝਾੜੂ ਦੁਬਾਰਾ ਲਗਾ ਕੇ, ਸਾਰਾ ਕੁਛ ਹੁਣ ਦੁਬਾਰਾ ਰੂਮ ਦੀ ਕਲੀਨਿੰਗ ਕਰਕੇ ਆਈ ਹਾਂ। ਕੱਪੜੇ ਸਾਰੇ ਹੈਂਗਰਾਂ 'ਚ ਲਾ ਕੇ ਆਈ ਹਾਂ, ਜਿਹੜੇ ਇਹ ਤੋਂ ਪਹਿਲਾਂ ਤੁਹਾਡੇ ਦੇਖੇ ਹੋਏ ਕਲਿੱਪ ਪ੍ਰੈਸ ਕੀਤੇ ਸੀ। ਕੰਮ ਛੋਟੇ ਛੋਟੇ ਜ਼ਿਆਦਾ ਤਾਂ ਨਹੀਂ ਹੋ ਰਹੇ, ਬਟ ਜਿੰਨੇ ਕੁ ਕਰਨੇ ਦੀ ਲੋੜ ਹੈਗੀ ਉਹ ਤਾਂ ਕਰਨੇ ਹੀ ਪੈਣੇ ਹਨਾ। ਕੁਛ ਚੀਜ਼ਾਂ ਗਰਮੀ ਦੇ ਵਿੱਚ ਤਾਂ ਕਿਤੇ ਜਾਣ ਨੂੰ ਜੀਅ ਨਹੀਂ ਕਰਦਾ, ਤੇ ਜਿਹੜੇ ਕੰਮ ਮਜਬੂਰੀ ਹੈ ਕਰਨੇ ਪੈਣੇ, ਉਹ ਤਾਂ ਕਰਨੇ ਹੀ ਪੈਣਗੇ, ਚਾਹੇ ਤੁਸੀਂ ਕਿੰਨੇ ਕਿਉਂ ਨਾ ਬਿਮਾਰ ਹੋਵੋ। ਹੁਣ ਕੱਪੜੇ ਜੇ ਮੈਂ 2 ਦਿਨਾਂ ਦੇ ਪਏ ਸੀ, ਜੇ ਮੈਂ ਸੋਚਦੀ ਅੱਜ ਵੀ ਨਾ ਕਰਾਂ, ਜੇ ਮੈਨੂੰ ਵਾਹ ਕਰ, ਹੁਣ ਵੀ ਮੈਂ ਇੱਥੇ ਹੱਥ ਰੱਖ ਕੇ ਖੜੀ ਹਾਂ, ਖੜ੍ਹਿਆ ਨਹੀਂ ਜਾਂਦਾ ਵੀ, ਐਂ ਲੱਗਦਾ ਬਸ ਨਾ ਜਾਨ ਹੈ ਨਹੀਂ ਸਰੀਰ 'ਚ। ਤੇ ਆਵਾਜ਼ ਜੀ ਬੈਠੀ ਪਈ ਹੈ, ਬੁਰੇ ਹਾਲ ਹੋਏ ਪਏ ਸਮਝ ਲਓ ਤੁਸੀਂ। ਬਸ ਮੋਟੇ ਮੋਟੇ ਕੰਮ ਜਿੰਨਾ ਬਿਨਾਂ, ਜਿਹੜੇ ਕੰਮਾਂ ਬਿਨਾਂ ਸਰਦਾ ਨਹੀਂ ਉਹ ਕਰੀ ਜਾਂਦੀ। ਮਤਲਬ ਖਾਣ ਪੀਣ, ਹੁਣ ਇਹ ਤਾਂ ਹੈ ਨਹੀਂ ਬਿਮਾਰ ਹੈ ਚ ਰੋਟੀ ਪਾਣੀ ਤਾਂ ਖਾਣਾ ਹੀ ਖਾਣਾ, ਉਹ ਬਣਾਉਣਾ ਜ਼ਰੂਰੀ, ਕੱਪੜਾ ਲੀੜਾ ਵੀ ਪਾਉਣਾ, ਉਹ ਵੀ ਧੋਣਾ, ਪ੍ਰੈਸ ਕਰਨਾ, ਉਹ ਵੀ ਚੀਜ਼ ਜ਼ਰੂਰੀ। ਇਹ ਮੇਨ ਮੇਨ ਜ਼ਰੂਰੀ ਕੰਮ ਤਾਂ ਆਪਾਂ ਨੂੰ ਕਰਨੇ ਹੀ ਪੈਣਗੇ, ਚਾਹੇ ਕਿੰਨੇ ਵੀ ਬਿਮਾਰ ਕਿਉਂ ਨਾ ਹੋਵੇ। ਤੇ ਚਲੋ ਜੀ, ਮੈਂ ਤਾਂ ਬਣਾਉਂਦੀ ਹਾਂ ਦਾਲ ਤੇ ਰੋਟੀ ਮੰਮੀ ਲਾਉਣਗੇ, ਤੇ ਆਪਣੀ ਦਾਲ ਦਾ ਕੰਮ ਨਿਬੇੜ ਕੇ ਤੇ ਮੈਂ ਨਾ ਸੁਬਾਹ ਜਿਹੜੀ ਸਬਜ਼ੀ ਬਣਾਉਣੀ ਉਹਦੀ ਕਟਿੰਗ ਵਗੈਰਾ ਵੀ ਹੁਣੇ ਕਰਕੇ ਧਰ ਦੂੰਗੀ। ਸੁਬਾਹ ਇੰਨੀ ਸਦਿਆ ਤੁਹਾਨੂੰ ਪਤਾ ਕੰਮ, ਸੁਬਾਹ ਦੀ ਤਬੀਅਤ ਦਾ ਵੀ ਕੋਈ ਪਤਾ ਨਹੀਂ ਸੁਬਾਹ ਦੇ ਕੀ ਹਾਲਾਤ ਹੋਣਗੇ ਨਾ, ਕਿਉਂਕਿ ਅੱਜ ਦੇ ਤਾਂ ਅੱਜ ਹੀ ਦੱਸ ਸਕਦੇ, ਕੱਲ੍ਹ ਦੇ ਹਾਲਾਤ ਆਪਾਂ ਕੱਲ੍ਹ ਤੇ ਪਤਾ ਨਹੀਂ ਹੁੰਦਾ ਕੋਈ ਵੀ ਆਉਣ ਵਾਲੇ ਦਿਨ ਦਾ ਹਿਸਾਬ ਕਿਤਾਬ, ਕਿੰਨੇ ਕੁ ਸਹੀ ਹੋਊਗੀ, ਬਿਮਾਰ ਹੋਊ, ਕੋਈ ਪਤਾ ਨਹੀਂ ਹੁੰਦਾ ਬੰਦੇ ਦਾ। ਬਟ ਬਣਾਉਣਾ ਤਾਂ ਪੈਣਾ ਹੀ ਆ, ਸੁਬਾਹ ਵੀ ਖਾਣਾ ਵੀ ਹੈਗਾ ਨਾ। ਸੋ ਮੈਂ ਨਾ ਸੁਬਾਹ ਵਾਲੀ ਸਬਜ਼ੀ ਤੋਰੀਆਂ ਦੀ ਕਲੀਨਿੰਗ ਕਰਕੇ ਹੁਣੀ ਧਰ ਕੇ ਕੱਟ ਕੇ ਰੱਖ ਦੂੰਗੀ, ਸਵੇਰੇ ਤੜਕਾ ਲਾਉਣਾ ਸੌਖਾ ਹੋ ਜਾਊਗਾ, ਫਿਰ ਮੈਨੂੰ ਤੜਕਾ ਲਾ ਕੇ ਰੋਟੀ ਲਾ ਦੂੰ। ਮੇਨ ਮੇਨ ਕੰਮ ਹੀ 2 ਤੇ 5 ਦਿਨਾਂ ਦੀ ਦਵਾਈ ਦਿੱਤੀ ਹੈ ਤੇ ਬਟ ਕਹਿੰਦਾ ਜਿੰਨੀ ਰੈਸਟ ਕਰ, ਜੇ ਆਪਾਂ ਜ਼ਿਆਦਾ ਖੇਚਲ ਕਰਦੇ ਨਾ ਟਾਈਫਾਇਡ ਦੇ ਵਿੱਚ, ਜੇ ਖੇਚਲ ਕਰਾਂਗੇ ਤਾਂ ਸਰੀਰ ਮਤਲਬ ਜ਼ਿਆਦਾ ਵਧੂਗਾ ਟਾਈਫਾਇਡ, ਆਰਾਮ ਛੇਤੀ ਨਹੀਂ ਆਉਣਾ। ਜਿੰਨੀ ਤੁਸੀਂ ਇਹਦੇ ਵਿੱਚ ਰੈਸਟ ਕਰੋਗੇ, ਜਿੰਨਾ ਮਤਲਬ ਤੁਸੀਂ ਤੋਰਾ ਫੇਰਾ ਘੱਟ ਕਰੋਗੇ, ਉਨੀ ਛੇਤੀ ਆਰਾਮ ਆਊ। ਸੋ ਬਿਲਕੁਲ ਵੀ ਤੋਰਾ ਫੇਰਾ, ਨੋ ਵਾਕ ਨੋ ਸ਼ੌਕ, ਬਿਲਕੁਲ ਵੀ ਬੰਦ ਹੈ ਸਾਰਾ ਕੁਝ ਆਪਣਾ। ਤੇ ਚਲੋ ਜੀ, ਗੱਲਾਂ ਕਰਦੇ ਆ। ਮੈਂ ਕਿਹਾ ਚਲੋ ਅਪਡੇਟ ਦੇਣੀ ਵੀ ਜ਼ਰੂਰੀ ਹੈ ਫਰੈਂਡਸ ਨੂੰ ਹਨਾ। ਕੱਲ੍ਹ ਦੀ ਇੱਥੇ ਤੁਹਾਨੂੰ ਮੈਂ ਥੋੜ੍ਹੀ ਦੱਸਤਾ ਸੀਗਾ ਕਿ ਬਿਮਾਰ ਤਾਂ ਮੈਂ ਹੋਈ, ਕੱਲ੍ਹ ਹੀ ਦੱਸਤਾ ਸੀ, ਬਟ ਅੱਜ ਆਪਾਂ ਟੈਸਟ ਕਰਾਏ ਸੀ। ਚਲੋ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਛੇਤੀ ਠੀਕ ਹੋ ਜਾਵਾਂਗੇ। ਤੇ ਚਲੋ ਜੀ, ਹੁਣ ਮੈਂ ਨਾ ਸਿੰਪਲ ਦਾਲ ਧਰੂੰਗੀ ਮੂੰਗੀ ਮਸਰਾਂ ਦੀ, ਕੱਦੂ ਨਹੀਂ ਧਰਦੇ ਅੱਜ, ਕਿਉਂਕਿ ਨਾ ਅੱਜ ਮੇਰਾ ਵੈਸੇ ਮੂਡ ਜਿਹਾ ਨਹੀਂ ਬਣਿਆ, ਕੱਦੂ ਨਹੀਂ ਧਰਨਾ ਅੱਜ। ਤੇ ਕੱਦੂ ਤਾਂ ਹੈਗਾ ਹੈ ਆਪਣੇ ਤਾਜ਼ਾ, ਕੱਲ੍ਹ ਹੀ ਲਏ ਸੀ, ਤੇ ਬਟ ਆਪਾਂ ਦਾਲ ਧਰ ਲੈਂਦੇ ਹਾਂ, ਸਵੇਰੇ ਤੋਰੀਆਂ ਬਣਾ ਲਾਂਗੇ, ਕੱਲ੍ਹ ਸ਼ਾਮ ਨੂੰ ਕੱਦੂ ਬਣਾ ਲਾਂਗੇ। ਸਾਰੀ ਅਪਡੇਟ ਦੇ ਦਿੱਤੀ ਕੱਲ੍ਹ ਸਬਜ਼ੀ ਤੱਕ ਦੀ। ਚਲੋ ਜੀ, ਮੈਂ ਨਾ ਦਾਲ ਧਰ ਲਾਂ, ਫਿਰ ਮੈਂ ਤੋਰੀਆਂ ਵੀ ਕੱਟਣੀਆਂ ਤੇ ਉਦੋਂ ਬਾਅਦ ਵਲੌਗ the and ਕਰ ਦੂੰਗੀ ਤੇ ਫਿਰ ਹਨਾ ਕੰਮ ਵਗੈਰਾ ਕਰਾਂਗੇ ਆਪਣੇ।
ਲਓ ਜੀ, ਇੱਥੇ ਮੈਂ ਦਾਲ ਨੂੰ ਤੜਕਾ ਲਾਉਣ ਲੱਗ ਗਈ ਸੀ। ਇਗਨੋਰ ਕਰਿਓ ਮੇਰੀ ਵੌਇਸ ਨੂੰ, ਮੇਰਾ ਗਲਾ ਥੋੜ੍ਹਾ ਤੁਹਾਨੂੰ ਪਤਾ ਹੀ ਆ। ਤੇ ਚਲੋ ਜੀ, ਇੱਥੇ ਬਸ ਮੈਂ ਸਿੰਪਲ ਦਾਲ ਨੂੰ ਤੜਕਾ ਲਾਉਣਾ, ਕੋਈ ਤੁਹਾਨੂੰ ਪਤਾ ਹੀ ਅਦਰਕ ਮਸਾਲੇ ਮਸੂਲੇ ਸਭ ਬੰਦ ਆਪਣੇ। ਤੇ ਲਓ ਜੀ, ਦਾਲ ਨੂੰ ਤੜਕਾ ਲਾ ਕੇ ਆ ਗਈ ਸੀ ਵਿਹੜੇ 'ਚ। ਤੇ ਵਿਹੜੇ 'ਚ ਮੈਂ ਬੈਠੀ ਸੀਗੀ ਕਿ ਜਦ ਹਸਬੈਂਡ ਆ ਗਏ ਸੀਗੇ, ਉਧਰੋਂ ਜਪਜੋਤ ਆ ਗਿਆ ਸੀ ਤੇ ਜਬ ਹਸਬੈਂਡ ਲੈ ਕੇ ਆਏ ਸੀ ਥੋੜ੍ਹੀ ਜਿਹੀ ਗਰੋਸਰੀ, ਤੇ ਉਹ ਕੱਲ੍ਹ ਨੂੰ ਦਿਖਾਉਂਗੀ ਤੁਹਾਨੂੰ। ਵਲੌਗ ਜ਼ਿਆਦਾ ਲੰਮਾ ਬਣ ਰਿਹਾ ਸੀ, ਬਹੁਤ ਜ਼ਿਆਦਾ, ਮੈਂ ਮਤਲਬ ਤੁਸੀਂ ਮੰਨਣਾ ਨਹੀਂ। ਤੇ ਵਲੌਗ ਜਿਹੜਾ ਆਪਣਾ ਬਹੁਤ ਜ਼ਿਆਦਾ ਲੰਮਾ ਬਣ ਰਿਹਾ ਸੀ ਤੇ ਕੱਲ੍ਹ ਨੂੰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਗਰੋਸਰੀ ਕਿਹੜੀ ਕਿਹੜੀ ਹਲਕੀ ਫੁਲਕੀ ਗਰਮੀ ਕਰਕੇ ਜਿਹੜੀ ਰਹਿੰਦੀ ਸੀ ਨਾ ਮੰਗਾਈ ਆ, ਜਿਹੜੀ ਚੀਜ਼ਾਂ ਦੀ ਨੀਡ ਸੀਗੀ। ਤੇ ਮੈਂ ਇਹਨਾਂ ਨੂੰ ਕਿਹਾ ਦਵਾ ਦਵ ਬਾਹਰ ਆ ਜਾਓ, ਮੈਂ ਕਿਹਾ ਇਹਨੇ ਵੇਖ ਲਿਆ ਨਾ ਸਮਾਨ ਕੀ ਕੁਛ ਲੈ ਕੇ, ਮੈਂ ਕਿਹਾ ਇਹਨੇ ਭੁਚਾਲ ਪਾ ਦੇਣਾ। ਆਪਾਂ ਭੱਜ ਕੇ ਜਾ ਕੇ ਨਾ ਆ ਚੱਕੋ। ਓ ਮਾਈ ਗॉड, ਉੱਧਰ ਦੇਖੋ ਤੁਸੀਂ ਕਾਲਾ ਤੇ ਕਿੰਨੇ ਇੰਨਾ ਵੀ ਨਹੀਂ ਭੱਜਿਆ ਜਾਂਦਾ, ਬਸ ਹੋ ਗਈ ਮੇਰੀ ਤਾਂ ਅੱਜ। ਹਾਏ ਥੱਕ ਗਈ ਮੈਂ ਤਾਂ, ਹਾਏ ਬਸ ਹੋ ਗਈ। ਮੈਂ ਤਾਂ ਨਾ ਬੈਠੀ ਆ, ਨਾਲੇ ਤਾਂ ਮੈਂ ਕਿਹਾ ਚੱਲ ਤੁਹਾਨੂੰ ਮਾੜਾ ਜਿਹਾ ਮੌਸਮ ਵਿਖਾ, ਨਾਲ ਦਾਲ ਚੈੱਕ ਕਰਕੇ ਡਨ ਕਰਦਾ ਕਿ ਬਣ ਗਈ ਆ। ਮੈਂ ਵੀ ਦਾਲ ਹੀ ਖਾਊਂਗੀ। ਹਾਏ ਬਹੁਤ ਜ਼ਿਆਦਾ ਲੰਘੀ ਵੀ ਜਾਂਦਾ, ਬੋਲਦੇ ਨੀ ਉੱਪਰੋਂ ਦੇਖਿਓ, ਉਹ ਦੇਖੋ ਲੰਘੀ ਜਾਂਦਾ, ਬੱਦਲ ਲੰਘੀ ਜਾਂਦਾ ਕਿ ਨੇਰ ਕੀ ਲੰਘੀ ਜਾਂਦਾ ਬੋਲਦੇ ਨੀ। ਆ ਗਈ ਨੇਰੀ ਆ ਗਈ, ਭਾਂਡੇ ਚੱਕੋ ਭਾਈ। ਚਲੋ ਚਲੋ, ਆ ਸਾਰਾ ਰੁੜ ਜਾਣਾ, ਸਾਰਾ ਰੁੜ ਜਾਣਾ ਇਹਨੇ। ਆ ਗਿਆ ਨੇਰ ਜੀ, ਲਓ ਜੀ ਬੇਟਾ, ਹਾਂ ਆ ਗਿਆ ਨੇਰ ਬੋਲਦੇ ਨੇ। ਓਹੋ ਆ ਗਿਆ ਨੇਰ, ਦੇਖ ਲਓ। ਦਾਲ ਅੰਦਰ ਤਾਂ ਅੱਧਾ ਮਿੱਟੀ ਪੈ, ਹੋਰ ਕੀ ਆ ਇਹ। ਹਾਏ ਨੇਰ ਵੇਖ ਲਓ। ਓਹੋ ਮੰਮੀ ਬੰਦ ਕਰ ਦੇ ਗੈਸ, ਪੈ ਗਿਆ ਭੁਚਾਲ ਅੱਜ ਤਾਂ। ਵੇਖੋ ਜੀ ਵੇਖੋ ਹਾਲਾਤ ਤੇ। ਓਹੋ ਆ ਵੇਖੋ ਕਿਵੇਂ ਉੱਡਦਾ ਸਾਰਾ ਕੁਛ। ਆ ਕੀ ਕੁਛ ਉੱਡ ਕੇ ਜਾਈ ਜਾਂਦਾ ਚੁੰਨੀਆਂ ਤੇ ਆ ਕੁਛ। ਪਸ਼ੂਆਂ ਅੱਗੇ ਨਾ ਨਾ ਜਾ ਵੜੇ, ਐਂ ਦੇਖਣਾ ਪੈਂਦਾ, ਪਸ਼ੂਆਂ ਅੱਗੇ ਨਾ ਕੋਈ ਚੀਜ਼ ਆ ਵੜੇ। ਦੇਖੋ ਲਓ ਜੀ, ਚੈੱਕ ਕਰੋ ਹਨੇਰ, ਦਿਖਣਾ ਹੀ ਬੰਦ ਹੋ ਗਿਆ, ਕਿੰਨਾ ਕਾਲਾ ਕਾਲਾ ਹੋ ਗਿਆ ਸਾਰਾ। ਐਂ ਲੱਗਦਾ ਜਿਵੇਂ ਉਡਾ ਕੇ ਲੈ ਜਾਊਗੀ। ਉੱਡ ਗਈ ਬੋਰੀ, ਉੱਡ ਗਈ ਬੋਰੀ, ਉੱਡ ਗਈ। ਹਾਏ ਤੂਫਾਨ ਆ, ਹਾਏ ਓਏ ਰੱਬਾ ਤੂਫਾਨ ਆ।
ਤੇ ਲਓ ਜੀ, ਬਾਹਰ ਤਾਂ ਸੱਚੀ ਦੱਸਾਂ ਤੂਫਾਨ ਆ, ਹਨੇਰੀ ਨਹੀਂ ਕਹਿ ਸਕਦੇ, ਤੂਫਾਨ ਵਾਂਗੂ। ਹਾਏ ਹਾਏ, ਮੈਂ ਤਾਂ ਭੱਜ ਕੇ ਨਾ ਉਹ ਚੱਕ ਕੇ ਲੈ ਕੇ ਆਈ ਲਿਫਾਫੇ, ਉੱਡ ਕੇ ਪਸ਼ੂ ਨਾ ਖਾ ਲੈਣ, ਮੈਂ ਕਿਹਾ ਡਰਦੀ ਮਾਰੀ। ਤੇ ਇੱਕ ਤੈਨੂੰ ਪਤਾ ਨਾ ਤੂਫਾਨ ਹੀ ਵਰਗਾ ਹਨੇਰੀ ਨੂਰੀ ਤਾਂ ਹੁੰਦੀ, ਛੋਟੀ ਮੋਟੀ ਹਨੇਰੀ ਹੁੰਦੀ ਆ, ਆ ਕੇ ਮੁੜ ਜਾਂਦੀ ਹੈ, ਤਾਂ ਤੂਫਾਨ ਆਈ ਜਾਂਦਾ ਬਾਹਰ ਸਮਝ ਲਓ ਤੁਸੀਂ। ਤੇ ਬਿਲਕੁਲ ਮੌਸਮ ਖਰਾਬ ਸਮਝ ਲਓ ਤੁਸੀਂ, ਬਾਹਰ ਨਹੀਂ ਜਾਇਆ ਜਾਂਦਾ, ਸਾਰਾ ਬਰਾਂਡਾ ਬਰੂੰਡਾ ਸਭ ਮਿੱਟੀ ਨਾਲ ਭਰ ਭੁਰ ਗਿਆ। ਤੇ ਆਪਣਾ ਕਮਰਾ ਸੇਫ ਇਸੇ ਕਰਕੇ ਰਹਿੰਦਾ ਬੰਦ ਬੰਦ ਕਰਕੇ। ਮੇਰਾ ਤਾਂ ਅੱਗੇ ਹੀ ਗਲਾ ਨਹੀਂ ਠੀਕ, ਤਾਂ ਪੰਗਾ ਹੀ ਲੈਣੀ ਆ ਬਾਹਰ, ਪੰਗਾ ਹੀ ਲੈ ਲੈਣੀ ਆ ਬਾਹਰ ਜਾ ਕੇ। ਤੇ ਚਲੋ ਜੀ, ਆਪਾਂ ਵਲੌਗ ਦੇ ਇੱਥੇ ਐਂਡ ਕਰਦੇ ਆ। ਇਹ ਤਾਂ ਤੂਫਾਨ ਨੇ ਤੇ ਇੱਦਾਂ ਹੀ ਚੱਲੀ ਆ। ਹਾਏ, ਹਿੱਲਦੇ ਨੇ, ਵੇਖ ਲਓ ਗੇਟ ਹਿੱਲਦੇ ਨੇ। ਮੈਂ ਕਿਹਾ ਇੰਨਾ ਜ਼ਿਆਦਾ ਤੂਫਾਨ। ਰੋਟੀਆਂ ਵਿੱਚ ਹੀ ਰਹਿ ਗਈਆਂ, ਅੱਧੀਆਂ ਕੁ ਮੰਮੀ ਨੇ ਪਕਾ ਲਈਆਂ, ਅੱਧੀਆਂ ਕੁ ਰਹਿ ਗਈਆਂ। ਤੇ ਦਾਲ ਦੂਲ ਮੈਂ ਅੰਦਰ ਦਾ ਢਾਕ ਆਈ ਸੀਗੀ। ਤੇ ਚਲੋ ਜੀ, ਮਿਲਾਂਗੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਨਾਲ। ਮੈਂ ਵੀ ਉਹਨਾਂ ਥੱਕ ਗਈ ਸੱਚੀ ਦੱਸਾਂ, ਇੰਨਾ ਕੁ ਤੋਰਾ ਫੇਰਾ ਮੈਂ ਕਰਨਾ ਨਹੀਂ ਸੀ, ਤੋਰਾ ਫੇਰਾ ਮੇਰਾ ਬੰਦ ਸੀ ਸਹੀ ਮਾਇਨੇ 'ਚ। ਤੋਰੇ ਫੇਰੇ ਨਾਲ ਜ਼ਿਆਦਾ ਵੱਧਦਾ ਬੰਦਾ, ਬਿਮਾਰ ਹੁੰਦਾ। ਤੇ ਚਲੋ ਜੀ, ਮਿਲਾਂਗੇ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਾਰੇ ਕਮੈਂਟ ਕਰਕੇ ਜਰੂਰ ਦੱਸਿਓ ਕਿੰਨਾ ਦੇ ਹਨੇਰੀ ਸੀ, ਕਿੰਨਾ ਦੇ ਮੀਂਹ ਸੀ, ਕੁਛ ਮੀਂਹ ਸੀ ਕਿ ਹਨੇਰੀ ਸੀ, ਮੀਂਹ ਸੀ, ਹਨੇਰੀ ਸੀ ਕਿ ਤੂਫਾਨ ਸੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਣੇ ਹਨੇਰ ਤੂਫਾਨ ਆ ਸਮਝ ਲਓ ਤੁਸੀਂ। ਮਿਲਦੇ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ। ਲਓ ਜੀ, ਚੈੱਕ ਕਰੋ ਮੀਂਹ ਸਾਡੇ ਇਸ ਤਰ੍ਹਾਂ ਅੰਦਰ ਪਾਣੀ ਪਾਛੜ ਸਾਡੇ ਅੰਦਰ ਦੀ ਆ। ਓ ਮਾਈ ਗਾਡ, ਮੀਂਹ ਬਹੁਤ ਜ਼ਿਆਦਾ ਦੇਖੋ, ਐਵੇਂ ਸਾਡੇ ਪਾਣੀ ਅੰਦਰ ਆ ਜਾ, ਸਾਡੇ ਬੋਕਰ ਭਿੱਜ, ਝਾੜੂ ਭਿੱਜ ਗਏ। ਚੱਕ ਕੇ ਦਾ ਵੇਖੋ ਸਾਰੇ ਵਾਛੜ ਇੱਧਰ ਦੀ ਆ, ਗੱਡੀ ਵਿਚਾਰੇ ਸਾਰੇ ਬੂਹੇ ਬਾਰੀਆਂ, ਇਹ ਹੋ ਜਾਂਦਾ ਬਈ ਹਾਲ ਕੀ ਕਰ ਸਕਦੇ ਆ। ਸਾਰਾ ਵਿਹੜਾ ਬਿਜਲੀ ਲਸ਼ਕੀ ਜਾਂਦੀ ਹੈ। ਲਓ ਜੀ, ਤੂਫਾਨ ਤੋਂ ਬਾਅਦ ਮੀਂਹ ਆ ਗਿਆ ਫੁੱਲ ਤੇਜ਼। ਸਾਡੇ ਤਾਂ ਮੀਂਹ ਦੇ ਕਰਕੇ ਅੰਦਰਾਂ ਚ ਆ ਗਿਆ ਪਾਣੀ। ਤੇ ਵਾਹਿਗੁਰੂ ਜੀ ਰੁਕ ਜੇ ਤਾਂ ਚੰਗਾ, ਨਹੀਂ ਪਾਣੀ ਅੰਦਰ ਤੱਕ ਵੀ ਆ ਸਕਦਾ। ਸਾਡੇ ਗਾਂਹ ਵਾਲੇ ਕਮਰੇ ਜਿਹੜੇ ਨੀਵੇਂ ਆ, ਇਹ ਤੁਹਾਨੂੰ ਕਦੇ ਦਿਖਾਏ ਨਹੀਂ, ਥੋੜੇ ਜਿਹੇ ਨੀਵੇਂ ਆ ਇਹਦੇ ਲੈਵਲ ਤੋਂ। ਠੀਕ ਹੈ ਜੀ, ਇਹਦੇ ਲੈਵਲ ਤੋਂ ਇਹ ਵਾਲੇ ਨੀਵੇਂ ਨੇ ਕਮਰੇ ਤਿੰਨੇ, ਸਾਰੇ ਸਾਰੇ ਕਮਰੇ ਇਸ ਲੈਵਲ ਤੋਂ ਨੀਵੇਂ ਨੇ। ਦੇਖੋ ਜੀ ਕੀ ਬੰਦਾ, ਬਿਜਲੀ ਬਹੁਤ ਗੜਕੀ ਜਾਂਦੀ ਹੈ, ਫੁੱਲ ਤੇਜ਼ ਮੀਂਹ ਹੈ।